ਡਿਪਾਰਟਮੈਂਟ ਦੇ ਦੋ ਹਿੱਸੇ ਆਏ ਆ, ਜਿਹੜੇ ਭਰਾਵਾਂ ਨੇ ਮੈਸੀ ਦੇ ਲੈਣੇ ਆ। ਦੋ ਹਿੱਸੇ ਆ ਮੈਸੀ ਡਿਪਾਰਟਮੈਂਟ ਦੇ, ਤੁਹਾਨੂੰ ਮੈਂ ਦਿਖਾਉਣਾ ਅੱਗੇ ਵੀ। ਇੰਜਣ ਸਰਕਾਰੀ ਇਹ ਟਰੈਕਟਰ ਸੀਗੇ ਡਿਪਾਰਟਮੈਂਟ ਦੇ। ਤੁਸੀਂ ਦੇਖੋ ਬੇਰੁਖੀ ਦਾ ਨਤੀਜਾ। ਇੰਜਣ ਦੀ ਪਾਵਰ ਦਿਖਾਵਾਂ ਤੁਹਾਨੂੰ, 337, S337 ਵਾਲਾ ਇੰਜਣ ਆ ਵੱਡਾ। ਜਿਹੜਾ ਮੇਰਾ ਵੀਰ NRI ਭਰਾ ਕੋ, ਮੈਨੂੰ ਪਹਿਲਾਂ ਬਹੁਤ ਫੋਨ ਆਏ। ਹਾਲੇ ਤੱਕ ਕੜਿਆਂ ਤੇ ਵੇਖੋ ਵੀ ਚੱਲਦੇ ਨਿਸ਼ਾਨ ਨਹੀਂ ਆਏ। ਕਲੱਚ ਕੰਪਨੀ ਦੇ ਪਹਿਲੀ ਵਾਰੀ ਅਸੀਂ ਜੋੜ ਖੋਲ੍ਹੇ ਆ। ਆਹ ਹਾਲੇ ਤੱਕ ਫੇਸ ਨਹੀਂ ਵੀਲਾਂ ਨੂੰ ਲੱਗੇ। ਨਿਸ਼ਾਨੀਆਂ ਬਹੁਤ ਹੁੰਦੀਆਂ ਜਿਹੜੇ ਭਰਾ ਕੰਮ ਕਰਦੇ ਆ। ਸਟੈਂਡਰਡ ਸਾਈਜ਼ ਕਰੈਂਕਾਂ ਵਾ, ਬਹੁਤ ਸਸਤਾ ਇੰਜਣ ਦੇ ਦੂੰਗਾ। ਜਾਂ ਪਿਛਲਾ ਹਿੱਸਾ ਜਿਹੜੇ ਭਰਾ ਨੇ ਲੈਣਾ, ਕਿਸੇ ਨੇ ਬੂਮ ਬਣਾਉਣਾ, ਕਿਸੇ ਨੇ ਕੁਛ ਕਰਨਾ, ਜੇ ਇਕੱਠਾ ਕਰ ਲਓਗੇ ਤਾਂ ਨਟ ਹੀ ਆ ਚਾਰ ਪਾਉਣੇ ਆ ਇੰਜਣ ਦੇ, ਤਾਂ ਜੋੜ ਦੇ ਸਿਰਫ ਨਟ ਹੀ ਕੱਢੇ ਆ ਮੈਂ। ਤੁਹਾਨੂੰ ਬਹੁਤ ਜਾਇਜ਼ ਰੇਟ ਦੇ ਵਿੱਚ ਇਹ ਆਪਣਾ ਜਿਹੜਾ 70 ਤੋਂ 80 ਹਜ਼ਾਰ ਰੁਪਏ ਦੇ ਵਿੱਚ ਜਿਹੜਾ ਇਹ ਪਿਛਲਾ ਹਿੱਸਾ, ਬਾਕੀ ਇੰਜਣ ਲੱਖ ਤੋਂ ਥੱਲੇ ਥੱਲੇ ਜਿਹੜਾ ਇਹ ਤਿਆਰ ਹੋ ਜਾਊਗਾ ਟਰੈਕਟਰ। ਲਾ ਲਓ ਤੁਹਾਡਾ ਇਹ ਇੰਜਣ ਤੇ ਪਿਛਲਾ ਹਿੱਸਾ। ਤੇ ਦੋਸਤੋ, ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਸਰਕਾਰੀ ਡਿਪਾਰਟਮੈਂਟ ਦੇ ਦੋ
ਇਹ ਬਿਨਾਂ ਪਲੈਨਟਰੀ ਤੋਂ ਤੇਲ ਬ੍ਰੇਕਾਂ ਵਾਲੇ ਹਿੱਸੇ ਆ। ਇੱਕ ਤਾਂ ਪਲੈਨਟਰੀ ਵਾਲੇ ਆਉਂਦੇ ਆ, ਇਹ ਬਿਨਾਂ ਪਲੈਨਟਰੀ ਤੋਂ ਤੇਲ ਬ੍ਰੇਕ ਆ, ਡਬਲ ਕਲੱਚ ਆ ਦੋਸਤੋ। ਬਹੁਤ ਵਾਜਬ ਜਿਹੀ ਕੀਮਤ ਆ। ਹੁਣ ਸੋਸ਼ਲ ਮੀਡੀਆ ਤੇ ਸਾਰਾ ਕੁਝ ਨਹੀਂ ਦੱਸਿਆ ਜਾਂਦਾ। ਤੁਸੀਂ WhatsApp ਕਰ ਲਿਓ 9814504323 ਤੇ। ਦੁਕਾਨ ਨੰਬਰ ਆ 321 22 23।
ਮੈਸੀ ਜਿਨ੍ਹਾਂ ਭਰਾਵਾਂ ਨੇ ਸ਼ੌਂਕ ਪੂਰੇ ਕਰਨੇ ਨਾ ਇੱਕ ਦੋ ਦਿਨ ਦੇ
ਦੋ ਹਿੱਸੇ ਆ। ਤੇ ਅੱਗੇ ਪੂਰੀ ਵੀਡੀਓ ਤੁਸੀਂ ਦੇਖੋ।
ਜਿਹੜੇ ਵੀਡੀਓ ਪਾਉਂਦੇ, ਆਉਂਦਾ ਮਾਲ ਨਾਲ ਦੀ ਨਾਲ ਨਿਕਲ ਜਾਂਦਾ। ਪਲੈਨਟਰੀ, ਇੱਕ ਪਲੈਨਟਰੀ ਹੈ, ਬਿਨਾਂ ਪਲੈਨਟਰੀ ਤੋਂ ਤੇਲ ਬ੍ਰੇਕ ਜਿਹੜੇ ਆਉਂਦੇ ਨਾ, ਉਹ ਹਿੱਸੇ ਆ ਤੇਲ ਬ੍ਰੇਕਾਂ ਵਾਲੇ ਪਿਛਲੇ ਹਿੱਸੇ ਜਿਹੜੇ ਭਰਾਵਾਂ ਨੇ ਲੈਣੀ ਆ। ਤੁਸੀਂ ਵੇਖ ਸਕਦੇ ਹੋ ਕਰਾਊਨ ਪਿਨੀਅਨ, ਡਬਲ ਕਲੱਚ, ਬਹੁਤ ਸੋਹਣੇ ਦੋ ਟਰੈਕਟਰ ਆਏ ਆ। ਤੁਸੀਂ ਵੇਖੋ, ਬਹੁਤ ਵਧੀਆ ਮਾਲ ਆ। ਤੇਲ ਬ੍ਰੇਕ ਆ, ਗੇਅਰ ਗੂਰ ਪੂਰੇ ਸੀਲਡ ਪਏ ਆ, ਤੇਲ ਜਮਾ ਨਵਾਂ, ਸਰਕਾਰੀ ਡਿਪਾਰਟਮੈਂਟ ਦੇ। ਇੰਜਣ ਵੀ ਤੁਹਾਨੂੰ ਦਿਖਾਉਣਾ ਇਹਨਾਂ ਦੇ, ਖੜ੍ਹੇ ਹੀ ਰਹੇ ਆ ਟਰੈਕਟਰ, ਬਿਲਕੁਲ ਯੂਜ਼ ਨਹੀਂ ਹੋਏ ਹੋਏ ਆ। ਦੇਖੋ ਤੁਹਾਨੂੰ ਇਸ ਤਰ੍ਹਾਂ ਹੀ ਇਹ ਪਏ ਆ। ਜਿਹੜੇ ਭਰਾ NRI ਭਰਾ ਪੁੱਛਦੇ ਰਹਿੰਦੇ ਕੋਈ ਯਾਰ ਪਿਛਲਾ ਹਿੱਸਾ ਆਇਆ ਦੱਸਿਓ। ਹੁਣ ਭਰਾ ਇਹ ਤੋਂ ਸਾਫ਼ ਹਿੱਸੇ ਨਹੀਂ ਆ ਸਕਦੇ ਆ। ਤੁਸੀਂ ਵੇਖੋ ਗਰਾਰੀਆਂ ਗਰੂਰੀਆਂ ਪੂਰੀਆਂ ਕਾਇਮ ਪਈਆਂ। ਠੀਕ ਆ ਦੋਸਤੋ, ਡਬਲ ਕਲੱਚ ਆ ਦੋਵੇਂ। ਇਹਨਾਂ ਦੇ ਮੈਂ ਇੰਜਣ ਦਿਖਾਉਣਾ, ਇੰਜਣ ਕੱਢੇ ਆ ਵਿੱਚੋਂ ਬਾਹਰ। ਆਹ ਦੇਖੋ ਇੰਜਣ ਇਹਨਾਂ ਦੇ, ਆਹ ਇੰਜਣ ਪਏ ਇਹਨਾਂ ਦੇ, ਇੰਜਣ ਬਾਹਰ ਕੱਢੇ ਆ ਡਬਲ ਕਲੱਚ ਦੇ ਇੰਜਣ। ਆਹ ਇੱਕ ਆਹ ਇੰਜਣ ਆ, ਆਹ ਦੇਖੋ। ਸਰਕਾਰੀ ਟਰੈਕਟਰ ਸੀਗੇ, ਬਹੁਤ ਘੱਟ ਚੱਲੇ ਆ। ਵੀਲਾਂ ਤੋਂ ਪਤਾ ਲੱਗ ਜਾਂਦਾ, ਹਾਲੇ ਤੱਕ ਫੇਸ ਨਹੀਂ ਲੱਗੇ ਕੰਪਨੀ ਦੇ ਪਹਿਲੇ। ਆ ਕੜੇ ਵੇਖਿਓ, ਫਲਾਈ ਵੀਲ ਦੇ ਕੜੇ ਵੇਖੋ ਕਿੰਨੇ ਕਿੰਨੇ ਚੱਲੇ ਆ। ਪਰਲਾ ਵੀ ਦਿਖਾਉਣਾ ਤੁਹਾਨੂੰ, ਆ ਦੇਖੋ, ਬਹੁਤ ਸਾਫ਼ ਹੈ, ਬਰੀਕ ਨੋਜ਼ਲ ਵਾਲਾ, ਮੋਟੀ ਨੋਜ਼ਲ ਵਾਲਾ। ਚਾਰ ਪੰਜ ਇੰਜਣ ਸੀਗੇ, ਪਿਛਲੇ ਹਿੱਸੇ ਆ। ਇੱਕ ਡਿਸਕ ਬ੍ਰੇਕਾਂ 'ਚ ਆ, ਡਿਸਕ ਬ੍ਰੇਕਾਂ ਵਾਲਾ ਵਾ, ਉਹ ਦੋ ਤੇਲ ਬ੍ਰੇਕਾਂ ਵਾਲੇ ਆ। ਇਹ ਡਿਸਕ ਬ੍ਰੇਕਾਂ ਵਾਲਾ ਸਿੰਗਲ ਕਲੱਚ, ਜੇ ਕਿਸੇ ਵੀਰ ਨੇ ਲੈਣਾ ਹੋਵੇ, bhalwan tractor Patiala page follow ਕਰ ਲਓ ਦੋਸਤੋ। ਆ ਪੈਡਲ ਦੂਜੇ ਆ ਗਏ ਥੱਲੇ ਨੂੰ ਦੱਬਣੇ ਵਾਲੇ, ਨਵੇਂ ਮਾਡਲ ਦੇ ਵਿੱਚ ਜਿਹੜੇ ਪੈਡਲ ਆਉਂਦੇ ਆ। ਤੁਸੀਂ ਸਾਡਾ ਪੇਜ ਫੋਲੋ ਕਰਕੇ ਰੱਖੋ, ਜਾਣਕਾਰੀਆਂ ਤੁਹਾਨੂੰ ਬਹੁਤ ਮਿਲਣਗੀਆਂ ਔਰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਧੰਨਵਾਦ।
ਦੋਸਤੋ, ਸੁੱਕੀਆਂ ਬ੍ਰੇਕਾਂ ਵਾਲਾ, ਜੇ ਕਿਸੇ ਭਰਾ ਨੇ ਸੁੱਕੀਆਂ ਬ੍ਰੇਕਾਂ ਵਾਲਾ ਲੈਣਾ ਹੋਵੇ, ਇਹ ਹੈਗਾ ਸੁੱਕੀਆਂ ਬ੍ਰੇਕਾਂ ਦੇ ਵਿੱਚ, ਡਿਸਕ ਬ੍ਰੇਕ ਕਹਿ ਦਿੰਦੇ ਇਹਨੂੰ ਆਪਾਂ। ਇਹਦਾ ਇੰਜਣ ਖੋਲ੍ਹਿਆ ਸੀ ਜਿਹੜਾ ਆਪਾਂ ਕੱਲ੍ਹ ਸਟਾਰਟ ਕਰਿਆ ਨਾ, ਕੱਲ੍ਹ ਵੀਡੀਓ ਜਿਹੜੇ ਭਰਾਵਾਂ ਨੇ ਵੇਖੀ ਹੋਊਗੀ। ਬਾਈ ਪੰਪ ਦੀ ਪਲੇਟ ਖੋਲ੍ਹੀ ਆ, ਆਇਲ ਐਵੇਂ ਨਵਾਂ ਨਿਕਲਿਆ ਵੀ।